ਬਿਲਕੁਲ, ਪਿਛਲੇ ਅਸੀਂ ਜਿਹੜੇ 2 ਦਿਨਾਂ ਤੋਂ ਟੈਂਪਰੇਚਰ ਦੇ ਵਿੱਚ ਥੋੜਾ ਰਾਈਜ਼ ਜ਼ਰੂਰ ਆਬਜ਼ਰਵ ਕੀਤਾ ਹੈ। ਜਿਵੇਂ ਅੱਜ ਦਾ ਵੀ ਜੋ ਡੇ ਟਾਈਮ ਟੈਂਪਰੇਚਰ 35.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ 2.9 ਡਿਗਰੀ ਸੈਂਟੀਗ੍ਰੇਡ ਉੱਪਰ ਚੱਲ ਰਿਹਾ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 26.7 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ 4.9 ਡਿਗਰੀ ਸੈਂਟੀਗ੍ਰੇਡ ਉੱਪਰ ਚੱਲ ਰਿਹਾ ਹੈ। ਸੋ ਦੋਨੋਂ ਹੀ ਦਿਨ ਔਰ ਰਾਤ ਦਾ ਤਾਪਮਾਨ ਜਿਹੜੇ ਨਾਰਮਲ ਤੋਂ 2 ਤੋਂ 4 ਡਿਗਰੀ ਤੱਕ ਉੱਪਰ ਚੱਲ ਰਹੇ ਹੈਗੇ ਨੇ। ਇੱਕ ਤਾਂ ਕਿਉਂਕਿ ਵਿੱਚ ਕਲਾਊਡੀ ਕੰਡੀਸ਼ਨਸ ਵੀ ਬਣੀਆਂ ਨੇ, ਉਹਦੇ ਕਰਕੇ ਰਾਤ ਦਾ ਟੈਂਪਰੇਚਰ ਵੀ ਵੱਧ ਜਾਂਦਾ। ਸੈਕੰਡਲੀ, ਕਿਉਂਕਿ ਹਲੇ ਮੌਨਸੂਨ ਸਿਸਟਮ ਦੀ ਹਲੇ ਵਿਦਡਰਾਅਲ ਜਿਹੜੀ ਨਹੀਂ ਹੋਈ ਹੈਗੀ, ਸੋ ਹਲੇ ਮੋਇਸਚਰ ਵੀ ਹਵਾ ਦੇ ਵਿੱਚ ਬਰਕਰਾਰ ਹੈ। ਸੋ ਉਹਦੇ ਕਰਕੇ ਹੀ ਜਿਹੜਾ ਟੈਂਪਰੇਚਰ ਦੇ ਵਿੱਚ ਵੀ ਅਸੀਂ ਥੋੜੀ ਰਾਈਜ਼ ਆਬਜ਼ਰਵ ਕਰ ਰਹੇ ਹਾਂ ਔਰ ਉਹਦੇ ਨਾਲ ਨਾਲ ਜਿਹੜੇ ਆਉਣ ਵਾਲੇ 3-4 ਦਿਨ ਨੇ, ਉਹਨਾਂ ਦੇ ਵਿੱਚ ਪੰਜਾਬ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋਣ ਦੇ ਵੀ ਆਸਾਰ ਬਣੇ ਹੋਏ ਨੇ। ਸੈਪਟੈਂਬਰ ਮਹੀਨੇ ਦੀ ਲੁਧਿਆਣੇ ਦੀ ਨਾਰਮਲ ਬਰਸਾਤ ਦੇਖੀਏ, ਲਗਭਗ 106 ਮਿਲੀਮੀਟਰ ਹੈ ਔਰ ਇਸ ਵਾਰੀ ਹੁਣ ਤੱਕ 95 ਮਿਲੀਮੀਟਰ ਬਾਰਿਸ਼ ਜੋ Ludhiana ਦੇ ਵਿੱਚ ਰਿਕਾਰਡ ਕੀਤੀ ਜਾ ਚੁੱਕੀ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਜ਼ਰੂਰ ਹੋ ਸਕਦੀ ਹੈ, ਪਰ ਹੈਵੀ ਬਾਰਿਸ਼ ਦੇ ਕੋਈ ਚਾਂਸਸ ਨਹੀਂ ਹੈਗੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਇਸ ਵੇਲੇ ਹੈਗੇ ਹਾਂ Ludhiana ਸ਼ਹਿਰ ਦੇ ਪੀਏਯੂ ਦੇ ਕਲਾਈਮੇਟ ਚੇਂਜ ਡਿਪਾਰਟਮੈਂਟ ਤੋਂ। ਸਾਡੇ ਨਾਲ ਗੱਲ ਕੇ ਮੌਜੂਦ ਨੇ ਮੈਮ ਪਵਨੀਤ ਕੌਰ ਕਿੰਗਰਾ ਜੀ, ਤੇ ਜਾਣਦੇ ਹਾਂ ਕਿ ਜਿਸ ਪ੍ਰਕਾਰ ਦੇ ਨਾਲ ਲਗਾਤਾਰ 2 ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਗਰਮੀ ਦਾ ਰੁਝਾਨ ਬਣਿਆ ਹੈ, ਲਗਾਤਾਰ ਗਰਮੀ ਬਰਕਰਾਰ ਹੈ ਔਰ ਕਾਫੀ ਜਿਹੜੀ ਗਰਮੀ ਹੈ 2 ਦਿਨਾਂ ਤੋਂ ਮਹਿਸੂਸ ਵੀ ਕੀਤੀ ਜਾ ਰਹੀ ਹੈ। ਜਿੱਥੇ ਪਿਛਲੇ ਦਿਨਾਂ ਦੇ ਵਿੱਚ ਅਗਰ ਗੱਲ ਕਰੀਏ ਤਾਂ ਨਾ ਨਾ ਕਰਕੇ ਵੀ ਕਹਿ ਲਓ ਕਿ ਅੱਛੀ ਖਾਸੀ ਬਾਰਿਸ਼ ਹੋਣ ਦੇ ਵਜ੍ਹਾ ਦੇ ਨਾਲ, ਕਿਉਂਕਿ ਹੁਣ ਤੱਕ 94 ਮਿਲੀਮੀਟਰ ਜਿਹੜੀ ਹੈ ਬਰਸਾਤ ਹੋ ਚੁੱਕੀ ਹੈਗੀ ਹੈ, ਜਦਕਿ 106 ਮਿਲੀਮੀਟਰ ਬਰਸਾਤ ਹੋਣ ਦੀ ਜ਼ਰੂਰਤ ਹੈਗੀ ਹੈ। ਲੇਕਿਨ ਖੁਸ਼ਖਬਰੀ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੈ ਕਹਿ ਸਕਦੇ ਹੋ ਕਿ ਬਰਸਾਤ ਜਿਹੜੀ ਹੈ ਬੂੰਦਾਬਾਂਦੀ ਜਾਂ ਕਹਿ ਲਓ ਕਿ ਛੁੱਟਪੁੱਟ ਬਰਸਾਤ ਤੋਂ ਥੋੜੀ ਅੱਛੀ ਬਰਸਾਤ ਜਿਹੜੀ ਹੈ ਦੇਖਣ ਨੂੰ ਮਿਲ ਸਕਦੀ ਹੈ। ਤੋਂ ਆਉਣ ਵਾਲੇ ਦਿਨਾਂ 'ਚ ਰੁਝਾਨ ਕਿੱਦਾਂ ਦਾ ਰਹੇਗਾ, ਤਾਪਮਾਨ ਹੋਰ ਵਧੇਗਾ ਜਾਂ ਘਟੇਗਾ, ਆਓ ਗੱਲ ਕਰਦੇ ਹਾਂ ਮੈਮ ਪਵਨੀਤ ਕੌਰ ਕਿੰਗਰਾ ਜੀ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, thank you.
ਸੋ ਮੈਂ ਤੁਹਾਡੇ ਚਿਹਰੇ ਤੇ ਵੀ ਦੇਖ ਰਿਹਾ ਇਸ ਟਾਈਮ ਪਸੀਨਾ ਆਇਆ ਪਿਆ, ਮਤਲਬ ਕਹਿ ਲਓ ਕਿ ਗਰਮੀ ਇਸ ਲੈਵਲ ਤੇ ਵਧੀ ਹੋਈ ਹੈ। ਕਿੱਦਾਂ ਦੇਖਦੇ ਹੋ ਕਿ ਗਰਮੀ ਜਿਹੜੀ ਲਗਾਤਾਰ 2 ਦਿਨਾਂ ਤੋਂ ਵਧੀ, ਕੋਈ ਛੁਟਕਾਰਾ ਮਿਲ ਸਕਦਾ Ludhiana ਵਾਸੀਆਂ ਨੂੰ ਇਸ ਗਰਮੀ ਤੋਂ?
ਜੀ ਬਿਲਕੁਲ, ਪਿਛਲੇ ਅਸੀਂ ਜਿਹੜੇ 2 ਦਿਨਾਂ ਤੋਂ ਟੈਂਪਰੇਚਰ ਦੇ ਵਿੱਚ ਥੋੜਾ ਰਾਈਜ਼ ਜ਼ਰੂਰ ਆਬਜ਼ਰਵ ਕੀਤਾ ਹੈ। ਜਿਵੇਂ ਅੱਜ ਦਾ ਵੀ ਜੋ ਡੇ ਟਾਈਮ ਟੈਂਪਰੇਚਰ 35.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ 2.9 ਡਿਗਰੀ ਸੈਂਟੀਗ੍ਰੇਡ ਉੱਪਰ ਚੱਲ ਰਿਹਾ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 26.7 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ 4.9 ਡਿਗਰੀ ਸੈਂਟੀਗ੍ਰੇਡ ਉੱਪਰ ਚੱਲ ਰਿਹਾ ਹੈ। ਸੋ ਦੋਨੋਂ ਹੀ ਦਿਨ ਔਰ ਰਾਤ ਦਾ ਤਾਪਮਾਨ ਜਿਹੜੇ ਨਾਰਮਲ ਤੋਂ 2 ਤੋਂ 4 ਡਿਗਰੀ ਤੱਕ ਉੱਪਰ ਚੱਲ ਰਹੇ ਹੈਗੇ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ 3-4 ਦਿਨ ਪੰਜਾਬ ਦੇ ਵਿੱਚ ਕਿਤੇ ਕਿਤੇ ਜੋ ਹਲਕੀ ਬਾਰਿਸ਼ ਹੈ, ਉਹ ਹੋਣ ਦੇ ਵੀ ਆਸਾਰ ਨੇ।
ਸੋ ਮੈਮ, ਕੀ ਕਾਰਨ ਪਿੱਛੇ ਦੇਖਦੇ ਹੋ ਕਿ ਇੰਨਾ ਸੋਹਣਾ ਮੌਸਮ ਹੈ ਸਟਾਰਟਿੰਗ 15 ਦਿਨ ਨੂੰ, ਲੇਕਿਨ ਲਗਾ ਬਰਸਾਤ ਵੀ ਅੱਛੀ ਖਾਸੀ ਹੋਈ, ਤਾਪਮਾਨ ਵੀ ਥੋੜਾ ਨੀਚੇ ਗਿਆ ਸੀ, ਮੌਸਮ ਠੰਡਾ ਹੋਇਆ ਸੀਗਾ, ਹਿਊਮਿਡਿਟੀ ਤੋਂ ਆਪਾਂ ਦੂਰ ਹੋਏ ਸੀਗੇ, ਆਪਾਂ ਕਹਿੰਦੇ ਸੀ ਚਲੋ ਮੌਸਮ ਵਧੀਆ, ਹਵਾ ਠੰਡੀ ਚੱਲ ਰਹੀ ਹੈ, ਲੇਕਿਨ ਇਹ 2-3 ਦਿਨਾਂ ਤੋਂ ਕਹਿ ਲਓ ਕਿ ਇੰਨੀ ਤੇਜ਼ ਧੁੱਪ ਚੱਲ ਰਹੀ ਹੈ ਕਿ ਬਰਸਾਤ ਤਾਂ ਚਲੋ ਦੂਰ ਦੀ ਗੱਲ ਹੈ ਕਿ ਧੁੱਪ ਵੀ ਨਾਰਮਲ ਨਹੀਂ ਹੋ ਰਹੀ ਹੈਗੀ। ਕੀ ਕਾਰਨ ਦੇਖਦੇ ਹੋ ਪਿੱਛੇ ਕਿ ਇੰਨੀ ਤੇਜ਼ ਧੁੱਪ ਹੋਈ ਪਈ?
ਜੀ, ਇੱਕ ਤਾਂ ਕਿਉਂਕਿ ਵਿੱਚ ਕਲਾਊਡੀ ਕੰਡੀਸ਼ਨਸ ਵੀ ਬਣੀਆਂ ਨੇ, ਉਹਦੇ ਕਰਕੇ ਰਾਤ ਦਾ ਟੈਂਪਰੇਚਰ ਵੀ ਵੱਧ ਜਾਂਦਾ। ਸੈਕੰਡਲੀ, ਕਿਉਂਕਿ ਹਲੇ ਮੌਨਸੂਨ ਸਿਸਟਮ ਦੀ ਹਲੇ ਵਿਦਡਰਾਅਲ ਜਿਹੜੀ ਨਹੀਂ ਹੋਈ ਹੈਗੀ, ਸੋ ਹਲੇ ਮੋਇਸਚਰ ਵੀ ਹਵਾ ਦੇ ਵਿੱਚ ਬਰਕਰਾਰ ਹੈ। ਸੋ ਉਹਦੇ ਕਰਕੇ ਹੀ ਜਿਹੜਾ ਟੈਂਪਰੇਚਰ ਦੇ ਵਿੱਚ ਵੀ ਅਸੀਂ ਥੋੜ੍ਹੀ ਰਾਈਜ਼ ਆਬਜ਼ਰਵ ਕਰ ਰਹੇ ਹਾਂ ਔਰ ਉਹਦੇ ਨਾਲ ਨਾਲ ਜਿਹੜੇ ਆਉਣ ਵਾਲੇ 3-4 ਦਿਨ ਨੇ, ਉਹਨਾਂ ਦੇ ਵਿੱਚ ਪੰਜਾਬ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋਣ ਦੇ ਵੀ ਆਸਾਰ ਬਣੇ ਹੋਏ ਨੇ।
ਬਿਲਕੁਲ ਮੈਮ, ਤੁਸੀਂ ਕਹਿ ਰਹੇ ਹੋ ਹਲਕੀ ਬਾਰਿਸ਼ ਹੋਣ ਦੇ ਆਸਾਰ ਬਣੇ ਹੋਏ ਨੇ। ਅਗਰ ਮਾਨਸੂਨ ਦੀ ਗੱਲ ਕਰੀਏ, ਜਿਹੜਾ ਮਾਨਸੂਨ ਅਗਸਤ ਤੋਂ ਸ਼ੁਰੂਆਤ ਹੋ ਜਾਂਦੀ, ਸਮਾਪਨ ਕਦੋਂ ਤੱਕ ਹੈਗਾ?
ਜੀ, ਯੂਜੂਅਲੀ ਜਦੋਂ ਮੌਨਸੂਨ ਮਿਡ ਸੈਪਟੈਂਬਰ ਤੋਂ ਬਾਅਦ ਕਦੇ ਵੀ ਉਹਦੀ ਵਿਦਡਰਾਅਲ ਹੋ ਸਕਦੀ ਹੈ, ਪਰ ਇਸ ਵਾਰੀ ਜਿਹੜਾ ਹਲੇ ਤੱਕ ਵਿਦਡਰਾਅਲ ਨਹੀਂ ਹੋਈ। ਹਲੇ ਵੀ ਅਸੀਂ ਦੇਖ ਰਹੇ ਹਾਂ ਕਿ ਮੌਨਸੂਨ ਥੋੜ੍ਹਾ ਐਕਟਿਵ ਹੈ ਔਰ ਆਉਣ ਵਾਲੇ 3-4 ਦਿਨ ਹਲੇ ਮੌਨਸੂਨ ਦੀ ਐਕਟੀਵਿਟੀ ਅਸੀਂ ਆਬਜ਼ਰਵ ਕਰ ਸਕਦੇ ਹਾਂ।
ਸੋ ਜਿਸ ਤਰ੍ਹਾਂ 106 ਮਿਲੀਮੀਟਰ ਜਿਹੜੀ ਹੈ ਬਰਸਾਤ ਹੋਣੀ ਚਾਹੀਦੀ ਸੀ, ਉਹ ਤਕਰੀਬਨ ਤਕਰੀਬਨ 94 95 ਮਿਲੀਮੀਟਰ ਬਰਸਾਤ ਜਿਹੜੀ ਹੈ ਹੋ ਚੁੱਕੀ ਹੈਗੀ ਹੈ ਔਰ ਅਗਰ ਜ਼ਿਆਦਾ ਬਰਸਾਤ ਹੁੰਦੀ ਹੈ, ਉਹ ਫਸਲਾਂ ਵਾਸਤੇ ਵੀ ਇਸ ਤਰ੍ਹਾਂ ਨੁਕਸਾਨਦਾਇਕ ਹੈਗੀ ਹੈ, ਤੇ ਕਿੱਦਾਂ ਦੇਖਦੇ ਹੋ ਆਉਣ ਵਾਲੇ ਦਿਨਾਂ 'ਚ ਬਰਸਾਤ?
ਜੀ, ਜੇ ਅਸੀਂ ਸੈਪਟੈਂਬਰ ਮਹੀਨੇ ਦੀ ਲੁਧਿਆਣੇ ਦੀ ਨਾਰਮਲ ਬਰਸਾਤ ਦੇਖੀਏ, ਲਗਭਗ 106 ਮਿਲੀਮੀਟਰ ਹੈ ਔਰ ਇਸ ਵਾਰੀ ਹੁਣ ਤੱਕ 95 ਮਿਲੀਮੀਟਰ ਬਾਰਿਸ਼ ਜੋ ਲੁਧਿਆਣਾ ਦੇ ਵਿੱਚ ਰਿਕਾਰਡ ਕੀਤੀ ਜਾ ਚੁੱਕੀ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਜ਼ਰੂਰ ਹੋ ਸਕਦੀ ਹੈ, ਪਰ ਹੈਵੀ ਬਾਰਿਸ਼ ਦੇ ਕੋਈ ਚਾਂਸਸ ਨਹੀਂ ਹੈਗੇ, ਕਿਉਂਕਿ ਹੁਣ ਫਸਲਾਂ ਵੀ ਜਿਹੜੀਆਂ ਪੱਕ ਰਹੀਆਂ ਨੇ, ਸੋ ਜੇ ਹੈਵੀ ਬਾਰਿਸ਼ ਹੁੰਦੀ ਹੈ ਤਾਂ ਉਹ ਫਸਲ ਲਈ ਵੀ ਨੁਕਸਾਨਦਾਇਕ ਹੈ। ਪਰ ਇਹਨਾਂ ਦਿਨਾਂ ਦੇ ਵਿੱਚ ਹੈਵੀ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ, ਤਾਂ ਕਰਕੇ ਅਸੀਂ ਫਸਲਾਂ ਨੂੰ ਕੋਈ ਜ਼ਿਆਦਾ ਉਹਦਾ ਇਫੈਕਟ ਨਹੀਂ ਐਕਸਪੈਕਟ ਕਰ ਰਹੇ, ਪਰ ਹਲਕੀ ਬਾਰਿਸ਼ ਕਿਤੇ ਕਿਤੇ ਪੰਜਾਬ ਦੇ ਵਿੱਚ ਜ਼ਰੂਰ ਆਉਣ ਵਾਲੇ 3-4 ਦਿਨਾਂ ਦੇ
ਇਹ ਕਦੋਂ ਤੋਂ ਸ਼ੁਰੂ ਹੋ ਰਹੀ ਜੀ ਹਲਕੀ ਬਾਰਿਸ਼?
25, 26, 27, 28, ਆਉਣ ਵਾਲੇ 3-4 ਦਿਨ ਜਿਹੜੇ ਇਹਨਾਂ ਦੇ ਵਿੱਚ ਹਲਕੀ ਬਾਰਿਸ਼ ਪੰਜਾਬ ਦੇ ਵਿੱਚ ਕਿਤੇ।
ਯਾਨੀ ਕਿ ਧੁੱਪ ਤੋਂ ਵੀ ਥੋੜ੍ਹਾ ਛੁਟਕਾਰਾ ਮਿਲ ਸਕਦਾ ਹੈ, ਮੌਸਮ ਅਗਰ ਬਾਰਿਸ਼ ਵਾਲਾ ਬਣੇਗਾ ਤੇ ਧੁੱਪ ਥੋੜ੍ਹੀ ਡਾਊਨ ਹੋਏਗੀ।
ਬਿਲਕੁਲ ਜੀ, ਕਿਉਂਕਿ ਜਦੋਂ ਵੀ ਬਾਰਿਸ਼ ਹੁੰਦੀ ਹੈ, ਕਲਾਊਡੀ ਕੰਡੀਸ਼ਨਸ ਬਣਦੀਆਂ ਨੇ, ਤਾਂ ਡੇ ਟਾਈਮ ਟੈਂਪਰੇਚਰ ਥੋੜ੍ਹਾ ਜਿਹਾ ਘੱਟ ਜਾਂਦਾ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਥੋੜ੍ਹਾ ਜਿਹਾ ਜ਼ਰੂਰ ਵੱਧ ਜਾਂਦਾ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਜਿਹੜੀ ਉਹ ਹੋ ਸਕਦੀ
ਯਾਨੀ ਕਿ 3-4 ਦਿਨ ਆਪਾਂ ਕਾਊਂਟ ਕਰ ਸਕਦੇ ਹਾਂ ਕਿ ਥੋੜ੍ਹੀ ਰਾਹਤ ਮਿਲ ਸਕਦੀ ਜੋ ਮਾਹੌਲ ਚੱਲਦਾ ਪਿਆ ਇਸ ਟਾਈਮ।
ਹੈ। ਬਿਲਕੁਲ ਜੀ, ਆਉਣ ਵਾਲੇ 3-4 ਦਿਨ ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ ਔਰ ਉਹਦੇ ਨਾਲ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਵੀ ਥੋੜ੍ਹੀਆਂ ਮੋਡੀਫਾਈ ਹੋ ਸਕਦੀਆਂ ਨੇ।
ਠੀਕ ਠੀਕ, ਬਹੁਤ ਬਹੁਤ ਸ਼ੁਕਰੀਆ ਮੈਮ। ਸੋ ਦੋਸਤੋ, ਐਸੀ ਮੈਮ ਪਵਨੀਤ ਕੌਰ ਨੇ ਜਿਹਨੇ ਸਾਫ਼ ਤੌਰ ਤੇ ਦੱਸਿਆ ਕਿ ਆਉਣ ਵਾਲੇ ਦਿਨਾਂ 'ਚ ਹਲਕੀ ਬਾਰਿਸ਼ ਜਿਹੜੀ ਹੈ ਹੋ ਸਕਦੀ ਹੈ 3-4 ਦਿਨਾਂ ਦੇ ਵਿੱਚ। ਉਸ ਦੇ ਨਾਲ ਕੀ ਹੈ ਕਿ ਸੂਰਜ ਦੇਵਤਾ ਜਿਹੜੇ ਨੇ ਲਗਾਤਾਰ ਇਸ ਸਨੀ ਡੇਜ਼ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਨੇ, ਉਸ ਸਨੀ ਡੇਜ਼ ਤੋਂ ਥੋੜ੍ਹਾ ਜਿਹਾ ਛੁਟਕਾਰਾ ਸਾਨੂੰ ਜਿਹੜਾ ਮਿਲ ਸਕਦਾ ਹੈਗਾ ਔਰ ਥੋੜ੍ਹੀ ਰਾਹਤ ਵੀ ਮਿਲ ਸਕਦੀ ਗਰਮੀ ਤੋਂ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦਾ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਧਰਮਾ ਅਰੋੜਾ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।